ਆਪਾਂ ਸੋਚਦੇ ਹਾਂ ਕਿ ਅੰਦਰ ਬਰੇਕਰ ਕੀ ਜੀਸੂ ਜੀ ਦੇ ਨਾਲ ਮਰਦੇ ਤੱਕ ਹੋ ਗਏ ਕੋਈ ਵਾਰ ਬਾਬੀ 2022 ਤੋਂ ਨਾਲ ਲੜਦਾ ਲੜਦਾ ਲੜ ਕੀਤਾ ਬਾਬੀ ਦਾ ਹਾਦਸਾ ਮਾਪਿਆਂ ਦਾ ਫਰਾਂ ਹੈ ਨਾ ਸਭ ਨੂੰ ਪੂਰੇ ਪੂਰੇ ਤੇ ਗਾਤ ਤੋਂ ਲੜਾਈ ਬਾਬਰੀ ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਦਾ ਅਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਅਦਾਲਤ ਕਿਉਂ ਨਹੀਂ ਕਰਦੇ ਸਰਕਾਰ ਨੂੰ ਲੱਗਣਾ ਕੋਈ ਪਾਰਟਨਰ ਸ਼੍ਰੀ ਕਸਰ ਲੈ ਜੰਮਨਾਰ ਰਹੇ ਹੋਏ ਨੇ ਨਿਰਣੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਉੱਪਰ ਹੱਥ ਨਹੀਂ ਸਾਰਾ ਕਾਲੀ ਕਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚ ਦੋਸ਼ੀ ਹੈ ਕਿ ਸਾਡੀ ਸਰਕਾਰ ਤੋਂ ਕੋਈ ਕਦਮ ਨਹੀਂ ਚੁੱਕਿਆ ਪਰ ਮੈਂ ਕਹਿੰਦਾ ਚਲੋ ਫਿਰ ਕੁੱਝ ਜਿਹੜਾ ਪੁੱਛਿਆ ਉਹਨੇ ਸਰਕਾਰ ਨੂੰ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤੱਕ ਪਹੁੰਚੀ ਨਹੀਂ ਪਹੁੰਚੀ ਹਥਿਆਰ ਕਿੱਥੋਂ ਆਏ ਪੈਸਾ ਕਿੱਨੇ ਗਿਆ ਜਿਹਦੇ ਕੋਲੇ ਗਿਆ ਕਿਹੜੇ ਬੰਦੇ ਆਏ ਸਰਕਾਰ ਜੇ ਚਾਹੁੰਦੀ ਤਾਂ ਉਸ ਦਾ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਤੋਂ ਬਹੁਤ ਕਰੇਗੀ ਬੜੂ ਜੇ ਕਮਿਸ਼ਨ ਨੇ ਦਿੱਲੀ ਤੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿ ਕਿੱਥੇ ਰੱਖਿਆ ਸਰਕਾਰ ਨੇ ਕਿਧਰ ਗਿਆ ਜੀਵਨ ਜੋ ਸੀ ਦੇਖੋ ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ ਬਾਈ ਨੇਮ ਕੀਤਾ ਜੀ ਜਿਹੜਾ ਜੀਵਨ ਜੋ ਤੋਂ ਜਾ ਕੇ ਪੁਲੀ ਬਾਰ ਨਹੀਂ ਛੱਡਿਆ ਉਹ ਅਰੈਸਟ ਕੀਤਾ ਗਿਆ ਹੈ 에어ਪੋਰਟ ਤੋਂ ਸਭ ਤੋਂ ਇਹ ਵੀ ਛੱਡ ਤਾ ਕਰ ਕਿਉਂਦਾ ਐਫਆਈਆਰ ਦੇ ਵਿੱਚ ਨਾ ਆ ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹਦੀ ਐਨਡੀਓਸੀ ਹਟਾਈ 24 ਘੰਟੇ